ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਕੱਲ ਅਤੇ ਪਰਸੋਂ ਸਾਡੇ ਚੈਨਲ ਵੱਲੋਂ ਪ੍ਰਮੁੱਖਤਾ ਦੇ ਤੌਰ ਤੇ ਖਬਰ ਚਲਾਈ ਗਈ ਸੀ ਕਿ ਤਾਜੋਵਾਲ ਅਤੇ ਮੰਡਾਲਾ ਜਿਹੜਾ ਬੰਨ੍ਹ ਆ, ਉਹਦੀ ਸਥਿਤੀ ਬੜੀ ਕਮਜ਼ੋਰ ਹੈ, ਪਾਣੀ ਦਾ ਪ੍ਰਭਾਵ ਬਹੁਤ ਤੇਜ਼ ਹੈ ਤੇ ਉਸ ਤੋਂ ਬਾਅਦ ਲੋਕ ਜਾਗਰਤ ਹੋਏ, ਵੱਡੀ ਗਿਣਤੀ ਵਿੱਚ ਲੋਕ ਉੱਥੇ ਪਹੁੰਚੇ। ਔਰ ਹੁਣ ਦੱਸ ਦਈਏ, ਪਾਣੀ ਦਾ ਪ੍ਰਭਾਵ ਜ਼ਿਆਦਾ ਹੋਣ ਦੇ ਬਾਵਜੂਦ ਵੀ, ਪਾਣੀ ਦਾ ਪ੍ਰੈਸ਼ਰ ਜ਼ਿਆਦਾ ਹੋਣ ਦੇ ਬਾਵਜੂਦ ਵੀ ਲਗਾਤਾਰ ਉੱਥੇ ਲੋਕ ਪਹੁੰਚ ਰਹੇ ਆ ਔਰ ਜੰਗੀ ਪੱਧਰ ਤੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ ਜਾ ਰਿਹਾ ਤੇ ਹੁਣ ਸਥਿਤੀ ਕੰਟਰੋਲ ਵਿੱਚ ਹੈ। ਦੱਸ ਦਈਏ, dc ਅੰਕੁਰਜੀਤ ਮੌਕੇ ਤੇ ਪਹੁੰਚੇ, ਫੌਜ ਦੇ ਅਧਿਕਾਰੀ, ਫੌਜੀ, ਭਾਰਤੀ ਫੌਜ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਮੌਕੇ ਤੇ ਉੱਥੇ ਮੌਜੂਦ ਹੈ, ਉਹਨਾਂ ਦੀ ਨਿਗਰਾਨੀ ਹੇਠ ਜਿਹੜਾ ਜੰਗੀ ਪੱਧਰ ਤੇ ਬੰਨ੍ਹ ਲਾਉਣ ਦਾ ਕੰਮ ਜਾਰੀ ਹੈ, ਸਟਰੈਂਥ ਕਰਨ ਦਾ ਕੰਮ ਜਾਰੀ ਹੈ। ਔਰ ਪ੍ਰਸ਼ਾਸਨ ਨੇ ਇਹ ਵੀ ਗੱਲ ਆਖੀ, dc ਅੰਕੁਰਜੀਤ ਜੀ ਨੇ ਇਹ ਵੀ ਗੱਲ ਆਖੀ ਜਿਸ 'ਚ ਪ੍ਰਸ਼ਾਸਨ ਦੀ ਮਿਹਨਤ ਨਜ਼ਰ ਆਈ। ਉਹ ਕਹਿੰਦੇ ਆ ਕਿ ਰਿਸੋਰਸਸ ਵੀ ਜਿਹੜੇ ਸਾਰੇ ਆ ਉਹ ਮੁਹੱਈਆ ਕਰਵਾਏ ਜਾ ਰਹੇ ਆ, ਪਰ ਲੋਕ ਆਪ ਮੁਹਾਰੇ ਜਿਹੜੇ ਵੱਧ ਚੜ੍ਹ ਕੇ ਮਿਹਨਤ ਕਰ ਰਹੇ ਆ ਤਾਂ ਜੋ ਬੰਨ੍ਹ ਨੂੰ ਪੱਕਾ ਕੀਤਾ ਜਾ ਸਕੇ ਤੇ ਆਪਣੀ ਸੁਰੱਖਿਆ ਜਿਹੜੀ ਹੈ ਉਹ ਯਕੀਨੀ ਬਣਾਈ ਜਾ ਸਕੇ। ਦਿਖਾਣੇ ਮੌਕੇ ਦੀ ਤਸਵੀਰ।
ਅਸੀਂ ਇਸ ਵੇਲੇ ਜੀ ਮੰਡਾਲਾ ਤਾਜੋਵਾਲ ਖੜੇ ਹੈਗੇ ਆ nawanhahr ਵਿੱਚ। ਇੱਥੇ ਕੱਲ ਥੋੜੀ ਜਿਹੀ ਸਾਨੂੰ ਸੂਚਨਾ ਆਈ ਸੀ ਕਿ ਜਿਹੜਾ ਸਪਰ ਹੈਗਾ ਉਹਦੇ ਵਿੱਚ ਥੋੜੀ ਬਹੁਤੀ ਹਲਚਲ ਹੋਈ ਹੈਗੀ ਹੈ ਵਾਟਰ ਲੈਵਲ ਦੇ ਫਲਕਚੁਏਸ਼ਨ ਕਰਕੇ। ਕੱਲ ਰਾਤੀ ਇੱਥੇ ਸਾਰੀ ਸਟਰੈਂਥਨਿੰਗ ਵਗੈਰਾ ਕਰ ਦਿੱਤੀ ਗਈ ਸੀ ਕਿ ਪਿੰਡ ਦੇ ਲੋਕਾਂ ਦੇ ਨਾਲ ਰਲ ਕੇ। ਉਸ ਦੇ ਬਾਵਜੂਦ ਵੀ ਸਵੇਰੇ ਥੋੜਾ ਜਿਹਾ ਪਾਣੀ ਦੇ ਪ੍ਰਭਾਵ ਕਰਕੇ ਜੋ ਹੈ ਸਪਰ ਦਾ ਪੋਰਸ਼ਨ ਜਿਹੜਾ ਹੈਗਾ ਉਹ ਥੋੜਾ ਸਬਸਾਈਡ ਹੋਇਆ ਹੈਗਾ। ਸੋ ਉਹਦੀ ਜਿਹੜੀ ਹੈਗੀ ਹੈ ਸਟਰੈਂਥਨਿੰਗ ਦਾ ਜਿਹੜਾ ਕੰਮ ਹੈਗਾ ਇੱਥੇ ਚੱਲ ਰਿਹਾ ਹੈਗਾ। ਜਿਹੜੇ ਵੀ ਆਲ ਅਵੇਲੇਬਲ ਰਿਸੋਰਸਸ ਵਗੈਰਾ ਇੱਥੇ ਚਾਹੀਦੇ ਸੀਗੇ, ਉਹ ਸਾਰੇ ਇੱਥੇ ਹੈਗੇ ਨੇ। ਪਿੰਡ ਦੇ ਲੋਕੀ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਸਾਰੇ ਆਏ ਹੋਏ ਹੈਗੇ ਨੇ। ਕੰਮ ਚੱਲ ਰਿਹਾ ਹੈਗਾ ਤੇ ਸਿਚੁਏਸ਼ਨ ਜਿਹੜੀ ਹੈਗੀ ਉਹ ਅੰਡਰ ਕੰਟਰੋਲ।
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਕੱਲ ਅਤੇ ਪਰਸੋਂ ਸਾਡੇ ਚੈਨਲ ਵੱਲੋਂ ਪ੍ਰਮੁੱਖਤਾ ਦੇ ਤੌਰ ਤੇ ਖਬਰ ਚਲਾਈ ਗਈ ਸੀ ਕਿ ਤਾਜੋਵਾਲ ਅਤੇ ਮੰਡਾਲਾ ਜਿਹੜਾ ਬੰਨ੍ਹ ਆ, ਉਹਦੀ ਸਥਿਤੀ ਬੜੀ ਕਮਜ਼ੋਰ ਹੈ, ਪਾਣੀ ਦਾ ਪ੍ਰਭਾਵ ਬਹੁਤ ਤੇਜ਼ ਹੈ ਤੇ ਉਸ ਤੋਂ ਬਾਅਦ ਲੋਕ ਜਾਗਰਤ ਹੋਏ, ਵੱਡੀ ਗਿਣਤੀ ਵਿੱਚ ਲੋਕ ਉੱਥੇ ਪਹੁੰਚੇ। ਔਰ ਹੁਣ ਦੱਸ ਦਈਏ, ਪਾਣੀ ਦਾ ਪ੍ਰਭਾਵ ਜ਼ਿਆਦਾ ਹੋਣ ਦੇ ਬਾਵਜੂਦ ਵੀ, ਪਾਣੀ ਦਾ ਪ੍ਰੈਸ਼ਰ ਜ਼ਿਆਦਾ ਹੋਣ ਦੇ ਬਾਵਜੂਦ ਵੀ ਲਗਾਤਾਰ ਉੱਥੇ ਲੋਕ ਪਹੁੰਚ ਰਹੇ ਆ ਔਰ ਜੰਗੀ ਪੱਧਰ ਤੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ ਜਾ ਰਿਹਾ ਤੇ ਹੁਣ ਸਥਿਤੀ ਕੰਟਰੋਲ ਵਿੱਚ ਹੈ। ਦੱਸ ਦਈਏ, dc ਅੰਕੁਰਜੀਤ ਮੌਕੇ ਤੇ ਪਹੁੰਚੇ, ਫੌਜ ਦੇ ਅਧਿਕਾਰੀ, ਫੌਜੀ, ਭਾਰਤੀ ਫੌਜ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਮੌਕੇ ਤੇ ਉੱਥੇ ਮੌਜੂਦ ਹੈ, ਉਹਨਾਂ ਦੀ ਨਿਗਰਾਨੀ ਹੇਠ ਜਿਹੜਾ ਜੰਗੀ ਪੱਧਰ ਤੇ ਬੰਨ੍ਹ ਲਾਉਣ ਦਾ ਕੰਮ ਜਾਰੀ ਹੈ, ਸਟਰੈਂਥ ਕਰਨ ਦਾ ਕੰਮ ਜਾਰੀ ਹੈ। ਔਰ ਪ੍ਰਸ਼ਾਸਨ ਨੇ ਇਹ ਵੀ ਗੱਲ ਆਖੀ, dc ਅੰਕੁਰਜੀਤ ਜੀ ਨੇ ਇਹ ਵੀ ਗੱਲ ਆਖੀ ਜਿਸ 'ਚ ਪ੍ਰਸ਼ਾਸਨ ਦੀ ਮਿਹਨਤ ਨਜ਼ਰ ਆਈ। ਉਹ ਕਹਿੰਦੇ ਆ ਕਿ ਰਿਸੋਰਸਸ ਵੀ ਜਿਹੜੇ ਸਾਰੇ ਆ ਉਹ ਮੁਹੱਈਆ ਕਰਵਾਏ ਜਾ ਰਹੇ ਆ, ਪਰ ਲੋਕ ਆਪ ਮੁਹਾਰੇ ਜਿਹੜੇ ਵੱਧ ਚੜ੍ਹ ਕੇ ਮਿਹਨਤ ਕਰ ਰਹੇ ਆ ਤਾਂ ਜੋ ਬੰਨ੍ਹ ਨੂੰ ਪੱਕਾ ਕੀਤਾ ਜਾ ਸਕੇ ਤੇ ਆਪਣੀ ਸੁਰੱਖਿਆ ਜਿਹੜੀ ਹੈ ਉਹ ਯਕੀਨੀ ਬਣਾਈ ਜਾ ਸਕੇ। ਦਿਖਾਣੇ ਮੌਕੇ ਦੀ ਤਸਵੀਰ।
ਅਸੀਂ ਇਸ ਵੇਲੇ ਜੀ ਮੰਡਾਲਾ ਤਾਜੋਵਾਲ ਖੜੇ ਹੈਗੇ ਆ nawanhahr ਵਿੱਚ। ਇੱਥੇ ਕੱਲ ਥੋੜੀ ਜਿਹੀ ਸਾਨੂੰ ਸੂਚਨਾ ਆਈ ਸੀ ਕਿ ਜਿਹੜਾ ਸਪਰ ਹੈਗਾ ਉਹਦੇ ਵਿੱਚ ਥੋੜੀ ਬਹੁਤੀ ਹਲਚਲ ਹੋਈ ਹੈਗੀ ਹੈ ਵਾਟਰ ਲੈਵਲ ਦੇ ਫਲਕਚੁਏਸ਼ਨ ਕਰਕੇ। ਕੱਲ ਰਾਤੀ ਇੱਥੇ ਸਾਰੀ ਸਟਰੈਂਥਨਿੰਗ ਵਗੈਰਾ ਕਰ ਦਿੱਤੀ ਗਈ ਸੀ ਕਿ ਪਿੰਡ ਦੇ ਲੋਕਾਂ ਦੇ ਨਾਲ ਰਲ ਕੇ। ਉਸ ਦੇ ਬਾਵਜੂਦ ਵੀ ਸਵੇਰੇ ਥੋੜਾ ਜਿਹਾ ਪਾਣੀ ਦੇ ਪ੍ਰਭਾਵ ਕਰਕੇ ਜੋ ਹੈ ਸਪਰ ਦਾ ਪੋਰਸ਼ਨ ਜਿਹੜਾ ਹੈਗਾ ਉਹ ਥੋੜਾ ਸਬਸਾਈਡ ਹੋਇਆ ਹੈਗਾ। ਸੋ ਉਹਦੀ ਜਿਹੜੀ ਹੈਗੀ ਹੈ ਸਟਰੈਂਥਨਿੰਗ ਦਾ ਜਿਹੜਾ ਕੰਮ ਹੈਗਾ ਇੱਥੇ ਚੱਲ ਰਿਹਾ ਹੈਗਾ। ਜਿਹੜੇ ਵੀ ਆਲ ਅਵੇਲੇਬਲ ਰਿਸੋਰਸਸ ਵਗੈਰਾ ਇੱਥੇ ਚਾਹੀਦੇ ਸੀਗੇ, ਉਹ ਸਾਰੇ ਇੱਥੇ ਹੈਗੇ ਨੇ। ਪਿੰਡ ਦੇ ਲੋਕੀ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਸਾਰੇ ਆਏ ਹੋਏ ਹੈਗੇ ਨੇ। ਕੰਮ ਚੱਲ ਰਿਹਾ ਹੈਗਾ ਤੇ ਸਿਚੁਏਸ਼ਨ ਜਿਹੜੀ ਹੈਗੀ ਉਹ ਅੰਡਰ ਕੰਟਰੋਲ।